ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਪਿੰਡ ਜੰਡਪੁਰ ਵਿੱਚ, ਜ਼ਿਲ੍ਹਾ ਮੋਹਾਲੀ, ਸਨੀ ਇਨਕਲੇਵ ਸੈਕਟਰ ਇੱਕ ਸੌ ਤੇਈ ਅਰਿਸ਼ਟਾ ਪੈਲਸ ਦੇ ਨੇੜੇ ਗੁਰਮਤਿ ਸਮਾਗਮ ਹੋ ਰਹੇ ਹਨ, ਜਿਨ੍ਹਾਂ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤਿੰਨ ਦਿਨ ਹਾਜ਼ਰੀ ਭਰਨਗੇ। ਪਿੰਡ ਜੰਡਪੁਰ ਦੇ ਵੱਲੋਂ ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ, ਜੋ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਨ ਅਤੇ ਵੱਡੇ ਪੱਧਰ 'ਤੇ ਸਹਿਯੋਗ ਕਰ ਰਹੇ ਹਨ। ਸਾਰੀਆਂ ਜੋ ਤਿਆਰੀਆਂ ਹਨ, ਇਲਾਕਾ ਦੇ ਸਹਿਯੋਗ ਦੇ ਨਾਲ, ਪ੍ਰਬੰਧਕਾਂ ਦੇ ਸਹਿਯੋਗ ਦੇ ਨਾਲ ਵੱਡੇ ਪੱਧਰ 'ਤੇ ਬੜੇ ਉਤਸ਼ਾਹ ਅਤੇ ਚੜ੍ਹਦੀ ਕਲਾ ਨਾਲ ਇਹ ਤਿਆਰੀਆਂ ਹੋ ਰਹੀਆਂ ਹਨ।
ਕਿਵੇਂ ਮੈਨੇਜ ਕਿਵੇਂ ਕਰਨਾ ਇੰਨੀ ਸੰਗਤ ਨੂੰ ਲੱਖਾਂ ਦੀ ਤਾਦਾਦ ਦੇ ਵਿੱਚ?
ਮਨੇਜ ਤਾਂ ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਹੀ ਹੈ। ਜਦੋਂ ਕਲਗੀਆਂ ਵਾਲੇ ਦਾ ਸਿਰ ਤੇ ਹੱਥ, ਆਪਾਂ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਤੋਂ ਆਪਾਂ ਨੂੰ ਹੌਸਲਾ ਮਿਲਦਾ। ਕਲਗੀਆਂ ਵਾਲੇ ਨੇ ਦੇਖੋ ਪਿਆਰ ਦੇ ਵਿੱਚ ਸਿੱਖੀ ਧਰਮ ਦੇ ਵਾਸਤੇ ਚਾਰ ਪੁੱਤਰਾਂ ਦਾ ਬਲੀਦਾਨ ਦਿੱਤਾ। ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ ਕਿੱਡੇ ਵੱਡੇ ਇਕੱਠ ਹੁੰਦੇ ਹਨ, ਸ਼ਹੀਦੀ ਜੋੜ ਮੇਲੇ ਲੱਗਦੇ ਹਨ, ਬਸ ਉਹਨਾਂ ਦੀ ਉਹ ਕਿਰਪਾ। ਜਦ ਗੁਰਬਾਣੀ ਦਾ ਪ੍ਰਚਾਰ ਹੋਏਗਾ, ਜਿਹੜੇ ਆਪਣੇ ਸਿੱਖ ਨੌਜਵਾਨ ਨੌਜਵਾਨ ਪੀੜ੍ਹੀ ਕਿਉਂ ਸੁਣਦੇ ਗੁਰਬਾਣੀ ਤੋਂ ਆਪਾਂ ਨੂੰ ਇੱਕ ਹੌਸਲਾ ਮਿਲਦਾ, ਮਨ ਬਲਵਾਨ ਹੁੰਦਾ। ਗੁਰਬਾਣੀ ਨੇ ਦੁੱਖਾਂ ਕਲੇਸ਼ਾਂ ਪਾਪਾਂ ਦਾ ਨਾਸ਼ ਕਰਨਾ। ਜਿਉਂ-ਜਿਉਂ ਆਪਾਂ ਗੁਰਬਾਣੀ ਦੇ ਨਾਲ ਜੁੜਦੇ ਜਾਵਾਂਗੇ, ਫਿਰ ਮਨ ਦੀ ਸੰਤੁਸ਼ਟੀ, ਮਨ ਨੂੰ ਆਨੰਦ, ਬਸ ਫਿਰ ਸਾਰੇ ਹੀ ਗੁਰਬਾਣੀ ਨੇ ਜੋ ਹੈ ਤੁਹਾਡਾ ਜੀਵਨ ਨੂੰ ਸਫਲ ਬਣਾ ਕੇ ਰੱਖ ਦੇਣਾ।
ਸਾਡੇ ਪਿੰਡ ਵਿੱਚ ਇਹ ਸ਼ੁਰੂ ਤੋਂ ਰਿਹਾ, ਸਾਡੇ ਜਿਹੜੇ ਪੁਰਖੇ ਹੈਗੇ ਆ, ਦਾਦੇ ਪੜਦਾਦੇ, ਉਹਨਾਂ ਨੇ ਇਹ ਸਮਾਗਮ ਸ਼ੁਰੂ ਕੀਤੇ ਆ, ਤਾਂ ਉਹੀ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲ ਰਿਹਾ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ, ਮੈਂ ਰਮਨਦੀਪ ਸਿੰਘ। ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਪਿੰਡ ਜੰਡਪੁਰ ਦੇ ਵਿੱਚ ਕਰਾਏ ਜਾ ਰਹੇ ਨੇ, ਜਿਨ੍ਹਾਂ ਦੁਆਰਾ ਇਹ ਪ੍ਰਬੰਧ ਕੀਤਾ ਗਿਆ ਹੈ। ਸਾਡੇ ਨਾਲ ਉਹ ਕਮੇਟੀ ਮੌਜੂਦ ਹੈ, ਮੈਂਬਰ ਮੌਜੂਦ ਨੇ, ਨੌਜਵਾਨ ਮੌਜੂਦ ਨੇ ਤੇ ਕੀ ਕੀ ਪ੍ਰਬੰਧ ਨੇ, ਕੌਣ ਆ ਰਹੇ ਨੇ, ਸਾਰੀਆਂ ਗੱਲਾਂ ਬਾਤਾਂ ਅੱਜ ਬਾਈ ਉਹਨਾਂ ਦੇ ਨਾਲ ਕਰਾਂਗੇ। ਬਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜੇ ਸਮਾਗਮ ਕਰਾ ਰਹੇ ਹੋ ਜੀ, ਪਹਿਲਾਂ ਇਹਨਾਂ ਬਾਰੇ ਦੱਸ ਦਿਓ ਸਾਨੂੰ।
ਹਾਂਜੀ, ਜਿਹੜਾ ਆਪਣਾ ਸਮਾਗਮ ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਸਾਰੇ ਸਾਡੇ ਇਲਾਕੇ ਵਾਲੇ ਵੀਰ ਨਗਰ ਨਿਵਾਸੀ ਰਲ ਕੇ ਕਰਾ ਰਹੇ ਹਾਂ। ਬਾਕੀ ਸਾਡੇ ਪਿੰਡ ਜੰਡਪੁਰ ਪਰਮੇਸ਼ਰ ਦਵਾਰ ਸੇਵਾ ਦਲ ਵੀ ਬਣਿਆ ਹੋਇਆ ਹੈ, ਜਿਹੜੇ ਕਿ ਸਾਰੇ ਹੀ ਪੰਜਾਬ ਦੇ ਵਿੱਚ ਬਣੇ ਨੇ। ਮੇਰਾ ਖਿਆਲ ਹੈ ਵੀ ਅੱਸੀ ਪਚਾਸੀ ਇਹ ਦਲ ਹੈ, ਉਹਨਾਂ ਦੇ ਵਿੱਚ ਸਾਡਾ ਨਗਰ ਵੀ ਸ਼ਾਮਲ ਹੈ। ਸੋ ਅਸੀਂ ਹੁਣ ਇਲਾਕੇ ਵਾਲੇ ਸਾਰੇ ਹੀ ਰਲ ਮਿਲ ਕੇ ਨਗਰ ਨਿਵਾਸੀ ਇਹ ਸਮਾਗਮ ਹੈ ਜੋ ਉਹ ਕਰਵਾ ਰਹੇ ਹਾਂ। ਦਸ, ਗਿਆਰਾਂ ਅਤੇ ਬਾਰਾਂ ਤਰੀਕ ਨੂੰ ਵੱਡੇ ਪੱਧਰ 'ਤੇ ਜੋ ਸਮਾਗਮ ਹੈ ਇਹ ਕਰਵਾਇਆ ਜਾਣਾ ਹੈ। ਤਿਆਰੀਆਂ ਪੂਰੇ ਜ਼ੋਰਾਂ 'ਤੇ ਚੱਲ ਰਹੀਆਂ ਹਨ। ਨਗਰ ਨਿਵਾਸੀ, ਹੋਰ ਇਲਾਕਾ ਨਿਵਾਸੀ ਪੂਰਾ ਸਾਥ ਦੇ ਰਹੇ ਹੈ।
ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਜਦੋਂ ਸਮਾਗਮ ਦੇ ਲਈ ਬੁਲਾਇਆ ਜਾਂਦਾ ਹੈ ਨਾ, ਪ੍ਰਚਾਰ ਕਰਨ ਦੇ ਲਈ ਬੁਲਾਇਆ ਜਾਂਦਾ ਹੈ, ਤਾਂ ਮੈਨੂੰ ਲੱਗਦਾ ਕਿ ਇਹਨਾਂ ਨੂੰ ਨਾ ਸਾਡੇ ਨੌਜਵਾਨ ਪ੍ਰਚਾਰਕਾਂ ਦਾ ਮੂਸੇ ਵਾਲਾ ਵੀ ਕਹਿ ਦਿੰਦੇ ਹੈ ਨਾ, ਕਿ ਮੈਨੂੰ ਇਹ ਲੱਗਦਾ ਕਿ ਜਿੰਨੀ ਨੌਜਵਾਨੀ ਇਹਨਾਂ ਦੇ ਨਾਲ ਜੁੜੀ ਹੋਈ ਹੈ, ਇੱਕ ਚੰਗੇ ਕਲਾਕਾਰ ਦੇ ਨਾਲ ਵੀ ਨਹੀਂ ਜੁੜਦੀ ਹੈਗੀ। ਇਹ ਗੱਲ ਝੂਠ ਆ ਕਿ ਜਿਵੇਂ ਨੌਜਵਾਨੀ ਸਿਰਫ ਕਲਾਕਾਰਾਂ ਦੇ ਨਾਲ ਜੁੜਦੀ ਹੈ। ਅਰੇਂਜਮੈਂਟਾਂ ਦਾ ਬਹੁਤ ਖਿਆਲ ਰੱਖਣਾ ਪੈਂਦਾ ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਆ ਜਾਂਦੀ ਹੈ। ਤਾਂ ਕਿਸ ਸਥਾਨ 'ਤੇ ਇਹ ਤੁਸੀਂ ਸਮਾਗਮ ਕਰਾ ਰਹੇ ਹੋ, ਕਿਸ ਤਰ੍ਹਾਂ ਦੇ ਅਰੇਂਜਮੈਂਟ ਰਹਿਣਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਪਿੰਡ ਜੰਡਪੁਰ ਵਿੱਚ, ਜ਼ਿਲ੍ਹਾ ਮੋਹਾਲੀ, ਸਨੀ ਇਨਕਲੇਵ ਸੈਕਟਰ ਇੱਕ ਸੌ ਤੇਈ, ਸਨੀ ਇਨਕਲੇਵ ਸੈਕਟਰ ਇੱਕ ਸੌ ਤੇਈ ਰਿਸ਼ਤਾ ਪੈਲਸ ਦੇ ਨੇੜੇ ਗੁਰਮਤਿ ਸਮਾਗਮ ਹੋ ਰਹੇ ਹਨ, ਜਿਨ੍ਹਾਂ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤਿੰਨ ਦਿਨ ਹਾਜ਼ਰੀ ਭਰਨਗੇ। ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਸਮਾਗਮ ਚੜ੍ਹਦੀ ਕਲਾ ਵਿੱਚ ਹੋ ਰਹੇ ਹਨ। ਇਲਾਕਾ ਨਿਵਾਸੀਆਂ ਨੇ ਸਾਡੇ ਨਾਲ ਖੜ੍ਹ ਕੇ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਨ ਅਤੇ ਸਮਾਗਮ ਦੀਆਂ ਤਿਆਰੀਆਂ ਵਿੱਚ ਪੂਰੇ ਚੜ੍ਹਦੀ ਕਲਾ ਨਾਲ ਪੂਰੀ ਚੜ੍ਹਦੀ ਕਲਾ ਦੇ ਨਾਲ ਸਹਿਯੋਗ ਕਰ ਰਹੇ ਹਨ। ਅਤੇ ਬਾਰਾਂ ਤਰੀਕ ਨੂੰ, ਬਾਰਾਂ OCTOBER ਨੂੰ ਅੰਮ੍ਰਿਤ ਦਾ ਬਾਟਾ ਵੀ ਤਿਆਰ ਹੋ ਰਿਹਾ। ਗੁਰਦੁਆਰਾ ਬੋਰਡ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਕੀਤਾ ਜਾ ਰਿਹਾ ਹੈ। ਜਿਨ੍ਹਾਂ ਕਿਸੇ ਸੰਗਤ ਨੇ ਵੀ ਅੰਮ੍ਰਿਤ ਦਾ ਬਾਟ ਛਕਣਾ ਹੋਵੇ, ਉਹ ਗੁਰਦੁਆਰਾ ਬੋਰਡ ਸਾਹਿਬ ਵਿਖੇ ਪੰਜ ਪੰਜ ਵਜੇ ਇੱਥੇ ਪਹੁੰਚ ਸਕਦੇ ਹਨ। ਸ਼ਾਮ ਨੂੰ ਪੰਜ ਵਜੇ ਇੱਥੇ ਪਹੁੰਚ ਸਕਦੇ ਹਨ ਅਤੇ ਗੁਰੂ ਦੀ ਬਖਸ਼ਿਸ਼ ਦਾ ਪਾਤਰ ਬਣ ਸਕਦੇ ਹਨ। ਅਤੇ ਦੂਜੀ ਬੇਨਤੀ ਹੈ, ਸਾਡੇ ਇੱਥੇ ਦਸਤਾਰ ਸਿਖਲਾਈ ਕੈਂਪ ਵੀ ਲੱਗਣੇ ਹਨ। ਜਿਸ ਕਿਸੇ ਨੌਜਵਾਨ ਵੀਰ ਨੇ ਪੱਗਾਂ ਬੰਨ੍ਹਣੀਆਂ ਹਨ ਅਤੇ ਪੱਗਾਂ ਸਿੱਖਣੀਆਂ ਹਨ, ਉਹ ਵੀ ਲਾਹਾ ਪ੍ਰਾਪਤ ਕਰ ਸਕਦੇ ਹਨ। ਅਤੇ ਨਾਲ ਦੀ ਨਾਲ ਰੁੱਖ ਅਤੇ ਬੂਟੇ ਵੀ ਵੰਡੇ ਜਾ ਰਹੇ ਹਨ। ਜਿਸ ਕਿਸੇ ਵੀਰ ਨੇ ਇਲਾਕੇ ਵਿੱਚ ਬੂਟੇ ਦੀ ਸੇਵਾ ਕਰਕੇ ਆਪਣਾ ਲਾਹਾ ਪ੍ਰਾਪਤ ਕਰਨਾ ਹੈ, ਉਹ ਵੀ ਕਰ ਸਕਦੇ ਹਨ। ਅਤੇ ਪਿੰਡ ਜੰਡਪੁਰ ਦੇ ਵੱਲੋਂ ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ, ਜੋ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਨ ਅਤੇ ਵੱਡੇ ਪੱਧਰ 'ਤੇ ਸਹਿਯੋਗ ਕਰ ਰਹੇ ਹਨ। ਸਾਰੀਆਂ ਜੋ ਤਿਆਰੀਆਂ ਹਨ, ਇਲਾਕਾ ਦੇ ਸਹਿਯੋਗ ਦੇ ਨਾਲ, ਪ੍ਰਬੰਧਕਾਂ ਦੇ ਸਹਿਯੋਗ ਦੇ ਨਾਲ ਵੱਡੇ ਪੱਧਰ 'ਤੇ ਬੜੇ ਉਤਸ਼ਾਹ ਅਤੇ ਚੜ੍ਹਦੀ ਕਲਾ ਨਾਲ ਇਹ ਤਿਆਰੀਆਂ ਹੋ ਰਹੀਆਂ ਹਨ। ਸਾਡੇ ਵੱਲੋਂ ਸੰਗਤ ਨੂੰ ਇਹ ਬੇਨਤੀ ਹੈ ਕਿ ਵੱਧ ਤੋਂ ਵੱਧ ਪਿੰਡਾਂ ਵਿੱਚੋਂ ਅਨਾਉਂਸਮੈਂਟ ਕਰਕੇ ਸੰਗਤਾਂ ਨੂੰ ਪ੍ਰੇਰ ਕੇ ਲੈ ਕੇ ਆਉਣ, ਤਾਂ ਜੋ ਇਹ ਸਮਾਗਮ ਹੋਰ ਵੀ ਚੜ੍ਹਦੀ ਕਲਾ ਨਾਲ ਹੋਣ ਅਤੇ ਗੁਰੂ ਨਾਲ ਸਾਡਾ ਪ੍ਰੇਮ ਬਣਿਆ ਰਹੇ।
ਮੈਂ ਤੁਹਾਡੀ ਇਸ ਕਮੇਟੀ ਬਾਰੇ ਜਾਣਨਾ ਚਾਹੁੰਦਾ ਜੀ, ਤੁਸੀਂ ਕਿੰਨੇ ਕੁ ਟਾਈਮ ਤੋਂ ਇਹ ਸਮਾਗਮ ਕਰਾ ਰਹੇ ਹੋ? ਤੁਹਾਨੂੰ ਕਿਉਂ ਲੱਗਦਾ ਹੈ ਕਿ ਇਹਨਾਂ ਸਮਾਗਮਾਂ ਦਾ ਹੋਣਾ ਕਿਉਂ ਜ਼ਰੂਰੀ ਹੈ?
ਕਿਉਂਕਿ ਇਹਨਾਂ ਸਮਾਗਮਾਂ ਦਾ ਹੋਣਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਜੋ ਸਾਡੀ ਆਉਣ ਵਾਲੀ ਜੋ ਨਈ ਜਨਰੇਸ਼ਨ ਹੈ, ਪੀੜ੍ਹੀ ਹੈ, ਉਹ ਅੱਜ ਕੱਲ੍ਹ ਦੇ ਸਮੇਂ ਦੇ ਹਿਸਾਬ ਨਾਲ ਹੀ ਸੋਚਦੀ ਹੈ। ਉਹਨਾਂ ਨੂੰ ਅੱਜ ਕੱਲ੍ਹ ਦੇ ਸਮੇਂ ਦੇ ਹਿਸਾਬ ਨਾਲ ਹੀ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਜੋ ਬਾਣੀ ਹੈ ਉਹਨੂੰ ਸਮਝਾਉਣ ਦਾ ਇੱਕ ਪੈਟਰਨ ਹੈ, ਤਰੀਕਾ ਹੈ, ਉਹ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਹਨ। ਉਹ ਬਹੁਤ ਵਧੀਆ ਤਰੀਕੇ ਨਾਲ ਅੱਜ ਦੇ ਸਮੇਂ ਦੇ ਅਨੁਸਾਰ ਉਹ ਨੌਜਵਾਨੀ ਨੂੰ ਸਮਝਾ ਰਹੇ ਹਨ, ਜੋ ਕਿ ਨੌਜਵਾਨੀ ਸਮਝ ਵੀ ਰਹੀ ਹੈ ਔਰ ਉਹਨਾਂ ਦੇ ਕਿਤੇ ਨਾ ਕਿਤੇ ਦਿਮਾਗ ਵਿੱਚ ਅੱਜ ਦੇ ਹਿਸਾਬ ਨਾਲ ਜੋ ਗੱਲਾਂ ਗੁਰੂ ਗ੍ਰੰਥ ਸਾਹਿਬ ਦੀਆਂ ਪ੍ਰਚਾਰੀਆਂ ਜਾ ਰਹੀਆਂ ਹਨ, ਉਹਨਾਂ ਦੇ ਦਿਮਾਗ ਵਿੱਚ ਪੈ ਰਹੀਆਂ ਹਨ ਅਤੇ ਉਹਨਾਂ ਦਾ ਜੀਵਨ ਕਿਤੇ ਨਾ ਕਿਤੇ ਤਬਦੀਲੀ ਬਦਲ ਰਹੀ ਹੈ ਅਤੇ ਉਹ ਨਸ਼ਾ ਵੀ ਛੱਡ ਰਹੇ ਹਨ ਅਤੇ ਗੁਰੂ ਨਾਲ ਉਹਨਾਂ ਦਾ ਪ੍ਰੇਮ ਜੋ ਹੈਗਾ ਉਹ ਵੱਧ ਰਿਹਾ ਹੈਗਾ।
ਮੈਂ ਨਾ ਪਹਿਲਾਂ ਵੀ ਖਬਰਾਂ ਕਵਰ ਕਰਕੇ ਗਿਆ ਤੁਹਾਡੇ ਪਿੰਡ ਦੀਆਂ, ਜਦੋਂ ਤੁਹਾਡੇ ਪਿੰਡ ਦੇ ਨੌਜਵਾਨ ਕਬੱਡੀ ਕੱਪ ਵੀ ਕਰਾਉਂਦੇ ਨੇ, ਤੇ ਹੁਣ ਬੜੀ ਖੁਸ਼ੀ ਹੋ ਰਹੀ ਹੈ ਇਹ ਗੱਲ ਜਾਣ ਕੇ ਕਿ ਤੁਸੀਂ ਧਾਰਮਿਕ ਸਮਾਗਮ ਵੀ ਕਰਾ ਰਹੇ ਹੋ। ਅਕਸਰ ਹੀ ਆਪਾਂ ਇਹ ਕਹਿ ਦਿੰਦੇ ਹਾਂ ਕਿ ਆਪਾਂ ਕਲਾਕਾਰਾਂ ਨੂੰ ਪੈਸੇ ਦੇ ਦਿੰਦੇ ਹਾਂ, ਸਪੋਰਟਸ 'ਤੇ ਪੈਸੇ ਲਾਉਂਦੇ ਹਾਂ, ਪਰ ਧਾਰਮਿਕ ਸਮਾਗਮ ਵੀ ਹੋਣੇ ਜ਼ਰੂਰੀ ਨੇ। ਪਰ ਤੁਹਾਡੇ ਜਿਹੜੇ ਪਿੰਡ ਦੇ ਨੌਜਵਾਨ ਉਹ ਦੋਨੇ ਚੀਜ਼ਾਂ ਪੈਰਲਰਲੀ ਲੈ ਕੇ ਚੱਲਦੇ ਨੇ, ਹੈ ਨਾ? ਜੇ ਕਬੱਡੀ ਕੱਪ ਕਰਾਇਆ ਉਹ ਵੀ ਵੱਡੇ ਪੱਧਰ 'ਤੇ ਹੁੰਦਾ, ਟੌਪ ਦਾ ਹੁੰਦਾ, ਪਰ ਜੇ ਧਾਰਮਿਕ ਸਮਾਗਮ ਵੀ ਹੋ ਰਿਹਾ, ਜੇ ਕੋਈ ਪ੍ਰਚਾਰਕ ਵੀ ਆ ਪ੍ਰਚਾਰਕ ਵੀ ਆ ਰਿਹਾ, ਉਹ ਵੀ ਟੌਪ ਦਾ ਹੈ। ਨੌਜਵਾਨੀ ਇੰਨਾ ਗੁਰੂ ਦੇ ਨਾਲ ਆ ਇਸ ਚੰਗੇ ਰਸਤੇ 'ਤੇ ਜਾਣ ਦਾ ਕੀ ਕਾਰਨ ਹੈ, ਕੀ ਖਾਸ ਹੈ ਤੁਹਾਡੇ ਪਿੰਡ ਦੇ ਵਿੱਚ ਇੱਦਾਂ ਦਾ?
ਇੱਕ ਸਾਡੇ ਪਿੰਡ ਦਾ ਵੀ ਜਿਹੜਾ ਖਾਸ ਕਾਰਨ ਇਹ ਹੈ ਕਿਉਂਕਿ ਜਿੰਨੇ ਵੀ ਸਾਡੇ ਸੱਜਣ ਮਿੱਤਰ ਇੱਥੇ ਖੜ੍ਹੇ ਆ, ਸਾਰੇ ਇੱਕੋ ਹਨ ਅਤੇ ਇੱਕੋ ਸੋਚ ਦੇ ਮਾਲਕ ਹਨ, ਇੱਕੋ ਤਰ੍ਹਾਂ ਸੋਚਦੇ ਨੇ, ਸਾਰਿਆਂ ਦਾ ਪਿਆਰ ਹੈ। ਚਲੋ ਮਾਣੋ ਮਾੜਾ ਮੋਟਾ ਮਨ ਮੁਟਾਓ ਹੋ ਜਾਂਦਾ, ਪਰ ਉਹ ਸੈਟਲਮੈਂਟ ਹੋ ਜਾਂਦੀ ਹੈ। ਅਤੇ ਸਾਡੇ ਪਿੰਡ ਵਿੱਚ ਇਹ ਸ਼ੁਰੂ ਤੋਂ ਰਿਹਾ, ਸਾਡੇ ਜਿਹੜੇ ਪੁਰਖੇ ਹੈਗੇ ਆ, ਦਾਦੇ ਪੜਦਾਦੇ, ਉਹਨਾਂ ਨੇ ਇਹ ਸਮਾਗਮ ਸ਼ੁਰੂ ਕੀਤੇ ਹੈ, ਤਾਂ ਉਹੀ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲ ਰਿਹਾ। ਰਹੀ ਗੱਲ ਇਹ ਸਾਡੀ ਕਬੱਡੀਆਂ ਦੀ ਹੈਗੀ ਆ, ਇਹ ਵੀ ਇੱਕ ਨਾ ਇਹ ਹੈਗਾ ਏ ਵੀ ਜਾਂ ਜੋ ਨੌਜਵਾਨੀ ਹੈ ਸਾਡੀ ਉਹ ਨਸ਼ੇ ਤੋਂ ਦੂਰ ਰਹੇ, ਕਿਉਂਕਿ ਜੇ ਅਗਰ ਸਾਡੇ ਇੱਥੇ ਕਬੱਡੀ ਹੋਵੇ, ਕੁਸ਼ਤੀਆਂ ਖੇਡਾਂ ਹੋਣ, ਤਾਂ ਉਹ ਇੱਧਰ ਨੂੰ ਪ੍ਰੇਰਿਤ ਹੋਣਗੇ, ਤਾਂ ਜੋ ਨਸ਼ੇ ਛੱਡਣਗੇ, ਗਰਾਊਂਡਾਂ ਵੱਲ ਵਧਣਗੇ। ਅਤੇ ਦੂਜਾ ਗੱਲ ਭਾਈ ਰਣਜੀਤ ਸਿੰਘ ਦਾ ਜਿਹੜਾ ਹੈਗਾ ਪ੍ਰਚਾਰ, ਉਹ ਹੈਗਾ ਇੱਕ ਮਨ ਦੇ ਉੱਤੇ ਪ੍ਰਚਾਰ ਹੈਗਾ, ਕਿਉਂਕਿ ਜੇ ਮਨ ਮਜ਼ਬੂਤ ਹੋਣਗੇ ਤਾਂ ਹੀ ਸਾਡੇ ਜਿਹੜੀਆਂ ਘਰ ਵਿੱਚ ਖੁਸ਼ੀਆਂ ਖੇੜੇ ਉਹ ਹੋਣਗੇ ਅਤੇ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਜਨਰੇਸ਼ਨ ਹੈ ਉਹ ਮਜ਼ਬੂਤ ਹੋਵੇਗੀ।
ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਜਦੋਂ ਅਸੀਂ ਭਾਈ ਰਣਜੀਤ ਸਿੰਘ ਦਾ ਜਿਹੜਾ ਸਮਾਗਮ ਕਰਾ ਰਹੇ ਹਾਂ, ਉਸ ਵਕਤ ਇਹ ਰਹਿੰਦੀ ਕਿ ਅਸੀਂ ਜਗ੍ਹਾ ਕਿੱਥੋਂ ਅਰੇਂਜ ਕਰੀਏ, ਕਿਉਂਕਿ ਬਹੁਤ ਬਹੁਤ ਵੱਡਾ ਟੈਂਟ ਲਾਉਣਾ ਪੈਂਦਾ ਪੈਂਦਾ ਹੈ, ਪੰਡਾਲ ਸਜਾਉਣਾ ਪੈਂਦਾ ਹੈ ਨਾ, ਫਿਰ ਉਸ ਤੋਂ ਬਾਅਦ ਗੱਡੀਆਂ ਦੀ ਪਾਰਕਿੰਗ ਦੇ ਲਈ, ਕਿਉਂਕਿ ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਉਹਦੇ ਵਾਸਤੇ ਤੁਸੀਂ ਕਿੰਨੀ ਕੁ ਜਗ੍ਹਾ ਹੈ ਜਿਹੜੀ ਉਹ ਤੈਅ ਕੀਤੀ ਹੈ, ਕਿੰਨੀ ਕੁ ਜਗ੍ਹਾ ਦੇ ਵਿੱਚ ਜਿਹੜਾ ਪੰਡਾਲ ਸਜਾਇਆ ਜਾਊਗਾ?
ਦੇਖੋ, ਉਹ ਦਸ ਕੁ ਕਿੱਲਿਆਂ ਦਾ ਗੇੜ ਹੈਗਾ, ਦਸ ਤੋਂ ਬਾਰਾਂ ਤੱਕ ਹੈਗਾ। ਅਰੇਂਜਮੈਂਟ ਸਾਰਾ ਹੋ ਗਿਆ। ਸਾਡੇ ਪਾਸ ਸੇਵਾਦਾਰ ਜਿਹੜੀ ਉੱਥੇ ਫਸਲ ਖੜ੍ਹੀ ਹੈ ਉਹਨੂੰ ਕੱਟਿਆ ਜਾ ਰਿਹਾ। ਹ ਆਪਾਂ ਨੇ ਦੋ ਚਾਰ ਦਿਨ ਦੇ ਵਿੱਚ ਸਾਰੀ ਫਸਲ ਕੱਟ ਕੇ ਜਿੰਨੀ ਵੀ ਉਹ ਜ਼ਮੀਨ ਹੈ ਵਿਹਲੀ ਕਰ ਲੈਣੀ ਹੈ। ਪੰਡਾਲ ਵਾਲੇ ਜਿਹੜੇ ਜਿਹੜੇ ਸੱਜਣ ਹੈ ਆਪਣੇ ਕੋਲ ਆਏ ਸੀ, ਸਾਰੀ ਜਿਹੜੀ ਉਹਨੂੰ ਜਗ੍ਹਾ ਆਪਾਂ ਨੇ ਚੈੱਕ ਕਰਾਤੀ, ਕਿੱਥੇ ਪੰਡਾਲ ਲੱਗਣਾ, ਕਿੱਥੇ ਗੁਰੂ ਕੇ ਲੰਗਰ ਚੱਲਣੇ, ਪਾਰਕਿੰਗ ਕਿਵੇਂ ਹੋਣੀ ਹੈ। ਸਾਰੇ ਵੀਰ ਸੇਵਾ ਵਾਲੇ ਵੀ ਨਾਲ ਦੀ ਨਾਲ ਬੰਦੇ ਆ ਰਹੇ, ਪਾਰਕਿੰਗ ਵਾਲੇ ਜਿਹੜੇ ਮਤਲਬ ਸੇਵਾ ਕਰਦੇ ਆ ਵੀਰ ਸਾਡੇ, ਉਹ ਵੀ ਸਾਡੇ ਕੋਲ ਮਿਲ ਕੇ ਗਏ ਸਾਨੂੰ, ਕਹਿੰਦੇ ਵੀ ਪਾਰਕਿੰਗ ਦੀ ਸੇਵਾ ਆਪਾਂ ਨੇ ਕਰੇ। ਲੰਗਰ ਵਾਲੇ ਵੀਰ ਵੀ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਦੇਖੋ ਇਕੱਠ ਹੋਣਾ।
ਬਾਬਾ ਜੀ, ਕਿਵੇਂ ਮੈਨੇਜ ਕਿਵੇਂ ਕਰਨਾ ਇੰਨੀ ਸੰਗਤ ਨੂੰ ਲੱਖਾਂ ਦੀ ਤਾਦਾਦ ਦੇ ਵਿੱਚ?
ਦੇਖੋ, ਮਨੇਜ ਤਾਂ ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਹੀ ਹੈ। ਜਦੋਂ ਕਲਗੀਆਂ ਵਾਲੇ ਦਾ ਸਿਰ 'ਤੇ ਹੱਥ ਹੈ, ਆਪਾਂ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਤੋਂ ਆਪਾਂ ਨੂੰ ਹੌਸਲਾ ਮਿਲਦਾ।
ਕਲਗੀਆਂ ਵਾਲੇ ਨੇ ਦੇਖੋ ਪਿਆਰ ਦੇ ਵਿੱਚ ਸਿੱਖੀ ਧਰਮ ਦੇ ਵਾਸਤੇ ਚਾਰ ਪੁੱਤਰਾਂ ਦਾ ਬਲੀਦਾਨ ਦਿੱਤਾ, ਕਿੱਡੀ ਵੱਡੀ ਕੁਰਬਾਨੀ ਹੈ। ਫਤਿਹਗੜ੍ਹ ਸਾਹਿਬ ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ ਕਿੱਡੇ ਵੱਡੇ ਇਕੱਠ ਹੁੰਦੇ ਹਨ, ਸ਼ਹੀਦੀ ਜੋੜ ਮੇਲੇ ਲੱਗਦੇ ਹਨ। ਬਸ ਉਹਨਾਂ ਦੀ ਉਹ ਕਿਰਪਾ, ਉਹਨਾਂ ਦਾ ਇਹ ਸਾਰਾ ਇਹ ਕਾਰਜ ਹੈ, ਉਹਨਾਂ ਨੇ ਹੀ ਸਿਰੇ ਚੜ੍ਹਾਉਣਾ। ਤੇ ਫਿਕਰ ਕਾਹਦਾ, ਆਪਾਂ ਗੁਰਬਾਣੀ ਦੇ ਨਾਲ ਜੁੜੀਏ। ਜਦ ਗੁਰਬਾਣੀ ਦਾ ਪ੍ਰਚਾਰ ਹੋਏਗਾ, ਜਿਹੜੇ ਆਪਣੇ ਸਿੱਖ ਨੌਜਵਾਨ ਨੌਜਵਾਨ ਪੀੜ੍ਹੀ ਕਿਉਂ ਸੁਣਦੇ ਗੁਰਬਾਣੀ ਤਾਂ ਆਪਾਂ ਨੂੰ ਇੱਕ ਹੌਸਲਾ ਮਿਲਦਾ, ਮਨ ਬਲਵਾਨ ਹੁੰਦਾ। ਗੁਰਬਾਣੀ ਨੇ ਦੁੱਖਾਂ ਕਲੇਸ਼ਾਂ ਪਾਪਾਂ ਦਾ ਨਾਸ਼ ਕਰਨਾ। ਜਿਉਂ-ਜਿਉਂ ਆਪਾਂ ਗੁਰਬਾਣੀ ਦੇ ਨਾਲ ਜੁੜਦੇ ਜਾਵਾਂਗੇ, ਫਿਰ ਮਨ ਦੀ ਸੰਤੁਸ਼ਟੀ, ਮਨ ਨੂੰ ਆਨੰਦ, ਬਸ ਫਿਰ ਸਾਰੇ ਹੀ ਗੁਰਬਾਣੀ ਨੇ ਜੋ ਹੈ ਤੁਹਾਡਾ ਜੀਵਨ ਨੂੰ ਸਫਲ ਬਣਾ ਕੇ ਰੱਖ ਦੇਣਾ। ਬਸ ਜੁੜਨ ਦੀ ਲੋੜ ਹੈ। ਇਹਨਾਂ ਸਮਾਗਮਾਂ ਦਾ ਇਹੀ ਫਾਇਦਾ। ਐਡੇ ਵੱਡੇ ਇਕੱਠ ਦੇ ਵਿੱਚ ਜਦੋਂ ਭਾਈ ਸਾਹਿਬ ਨੇ ਗੁਰਬਾਣੀ ਦੀ ਗੱਲ ਕਰਨੀ ਹੈ, ਵੱਡੇ ਇਕੱਠ ਦਾ ਫਿਰ ਪ੍ਰਭਾਵ ਤਾਂ ਪੈਣਾ ਹੀ ਪੈਣਾ। ਠੀਕ ਹੈ ਨੀ? ਇਹੀ ਇੱਕ ਮੇਨ ਮੁੱਦਾ ਭਾਈ ਸਾਹਿਬ ਦਾ, ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ। ਸਤਿਗੁਰਾਂ ਦੇ ਨਾਮ 'ਤੇ ਹੀ ਸਾਰਾ ਜੋ ਹੈ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ। ਉਹਨਾਂ ਦਾ ਹੀ ਕਾਰਜ ਹੈ, ਉਹਨਾਂ ਨੇ ਆਪ ਸਿਰ 'ਤੇ ਹੱਥ ਰੱਖ ਕੇ ਇਹ ਪ੍ਰੋਗਰਾਮ ਸਿਰੇ ਚੜ੍ਹਾਉਣਾ। ਸਾਡੀ ਤਾਂ ਇੱਕ ਡਿਊਟੀ ਹੈ, ਬਸ ਆਪਾਂ ਨਿਭਾ ਰਹੇ ਹਾਂ।
ਬਾਈ, ਤੁਸੀਂ ਕੁਛ ਇਸ ਸਮਾਗਮ ਨੂੰ ਲੈ ਕੇ ਕੋਈ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹੋ? ਬਾਈ ਡਾਇਰੀ ਤੇ ਕੁਝ ਲਿਖਿਆ ਜਾਂ ਕੋਈ ਕੋਈ ਜ਼ਰੂਰੀ ਜਾਣਕਾਰੀ ਮਤਲਬ ਵੀ ਜਿਹੜੀ ਮਤਲਬ ਸੰਗਤ ਤੱਕ ਪਹੁੰਚਾਣੀ ਹੋਵੇ, ਜਿਹੜੀ ਆਪਾਂ ਨਾ ਗੱਲ ਕੀਤੀ।
ਨਹੀਂ, ਉਹ ਡੈਰੀ ਇਹੀ ਸਾਡੀ ਜ਼ਰੂਰੀ ਜਾਣਕਾਰੀ ਹੈ ਵੀ ਵੱਧ ਤੋਂ ਵੱਧ ਗੁਰੂ ਵਾਲੇ ਬਣੀਏ, ਸਿੰਘ ਸਜੀਏ ਅਤੇ ਗੁਰੂ ਸਾਹਿਬ ਦੀਆਂ ਬਖਸ਼ਾਂ ਦੇ ਬਖਸ਼ਿਸ਼ਾਂ ਦੇ ਪਾਤਰ ਬਣੀਏ। ਇਹ ਸਮਾਗਮ ਕਰਾਉਣ ਦਾ ਇਹੀ ਸਭ ਤੋਂ ਵੱਡਾ ਲਾਭ ਹੈ ਵੀ ਅਸੀਂ ਗੁਰੂ ਨਾਲ ਜੁੜੀਏ, ਗੁਰੂ ਨਾਲ ਪ੍ਰੇਮ ਹੋਵੇ ਅਤੇ ਵੱਧ ਤੋਂ ਵੱਧ ਅੰਮ੍ਰਿਤ ਛਕੀਏ ਅਤੇ ਗੁਰੂ ਦੇ ਲੜ ਲੱਗੀਏ, ਗੁਰਬਾਣੀ ਨੂੰ ਪੜ੍ਹੀਏ ਤਾਂ ਜੋ ਸਾਡੇ ਜਿਹੜੇ ਦੁੱਖ ਕਲੇਸ਼ ਪਰਿਵਾਰਾਂ ਵਿੱਚ ਹੈਗੇ ਆ ਉਹ ਖਤਮ ਹੋ ਸਕਣ। ਇਹੀ ਸਾਡਾ ਮੇਨ ਜਿਹੜਾ ਪ੍ਰੋਗਰਾਮ ਕਰਾਉਣ ਦਾ ਇਹੀ ਮੋਟਿਵ ਮੇਨ ਹੈਗਾ।
ਤੁਹਾਡੇ ਨਾਲ ਇਸ ਗਰੁੱਪ ਦੇ ਵਿੱਚ ਕਾਫੀ ਨੌਜਵਾਨ ਖੜੇ ਨੇ, ਮੈਂ ਚਾਹੁੰਦਾ ਕਿ ਬਾਈ ਹੁਣੀ ਇੱਕ ਵਾਰ ਹੈ ਨਾ ਇੱਕ ਵਾਰ ਜ਼ਰੂਰ ਗੱਲ ਕਰਨ। ਉਹਦਾ ਕਾਰਨ ਹੈ ਜੀ, ਉਹਦਾ ਕਾਰਨ ਇਹ ਹੈ ਕਿ ਮੈਂ ਇਹ ਜਾਣਕਾਰੀ ਦੇਣਾ ਚਾਹੁੰਦਾ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਸਿਰਫ ਕਬੱਡੀ ਕੱਪਾਂ ਤੱਕ ਹੀ ਸੀਮਿਤ ਨਹੀਂ ਹੈਗੇ, ਅਤੇ ਸਾਡੇ ਜਿਹੜੇ ਧਾਰਮਿਕ ਪ੍ਰੋਗਰਾਮ ਨੇ, ਵੱਡੇ ਸਮਾਗਮ ਨੇ, ਉਹ ਹਰ ਪਾਸੇ ਨੂੰ ਸੋਚਦੇ ਨੇ, ਹੈ ਨਾ। ਤੁਸੀਂ ਵੀ ਅੱਜ ਇਸ ਸਮਾਗਮ ਦਾ ਜਿਹੜਾ ਹਿੱਸਾ ਉਹਨਾਂ ਦੇ ਪ੍ਰਬੰਧ ਦੇ ਵਿੱਚ ਸ਼ਾਮਲ ਹੋ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਵੀਰ ਨੇ ਦੱਸਿਆ ਹੀ ਹੈ ਕਿ ਦਸ, ਗਿਆਰਾਂ, ਬਾਰਾਂ OCTOBER ਨੂੰ ਸਾਡੇ ਨਗਰ ਜੰਡਪੁਰ 'ਚ ਬਹੁਤ ਵੱਡਾ ਗੁਰਮਤਿ ਸਮਾਗਮ ਹੋਣ ਜਾ ਰਿਹਾ ਹੈ ਅਤੇ ਸਾਡੇ ਨਗਰ 'ਤੇ ਮਹਾਰਾਜ ਦੀ ਕਿਰਪਾ ਬਹੁਤ ਜ਼ਿਆਦਾ ਹੈ, ਕਿਉਂਕਿ ਇੱਥੇ ਖੇਡ, ਕਬੱਡੀ, ਕੁਸ਼ਤੀਆਂ, ਹਰ ਤਰ੍ਹਾਂ ਦਾ ਪ੍ਰੋਗਰਾਮ, ਧਾਰਮਿਕ ਪ੍ਰੋਗਰਾਮ ਵੀ ਹਰ ਮਹੀਨੇ ਵੀ ਹੁੰਦੇ ਆ ਅਤੇ ਸਭ ਤੋਂ ਵੱਡਾ ਪ੍ਰੋਗਰਾਮ ਜਿਹੜਾ ਹੋਣ ਜਾ ਰਿਹਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਵੀ ਇਲਾਕਾ ਨਿਵਾਸੀ ਹੈ, ਜਿੰਨੀ ਵੀ ਸੰਗਤ ਤੱਕ ਇਹ ਵੀਡੀਓ ਜਾਣੀ ਹੈ, ਵੱਧ ਤੋਂ ਵੱਧ ਪਹੁੰਚ ਕੇ ਤੁਸੀਂ ਇਸ ਗੁਰਮਤਿ ਸਮਾਗਮ ਦਾ ਲਾਹਾ ਲਓ ਅਤੇ ਗੁਰੂ ਨਾਲ ਜੁੜੀਏ, ਅਤੇ ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ, ਉਹਨਾਂ ਨੂੰ ਸਾਡਾ ਇਤਿਹਾਸ ਪਤਾ ਲੱਗ ਸਕੇ ਕਿ ਹਰੀ ਸਿੰਘ ਨਲੂਆ ਕੌਣ ਸੀ ਅਤੇ ਸਾਡੇ ਜਿੰਨੇ ਵੀ ਗੁਰੂ ਸਾਹਿਬਾਨ ਹੈ ਉਹਨਾਂ ਦੇ ਕੀ ਇਤਿਹਾਸ ਸੀਗਾ। ਇਸ ਕਰਕੇ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਪਹੁੰਚੋ ਜੰਡਪੁਰ ਅਤੇ ਵੱਧ ਤੋਂ ਵੱਧ ਲਾਹਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਐਮ ਸੀ ਸਾਹਿਬ, ਮੈਨੂੰ ਲੱਗਦਾ ਕਿ ਪਿੰਡ ਦੇ ਮੋਹਤਬਰ ਬੰਦੇ ਹੋ ਤੁਸੀਂ, ਹੈ ਨਾ, ਪਿੰਡ ਦੇ ਐਮ ਸੀ ਹੋ। ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਐਮ ਸੀ ਦੇ ਅੰਡਰ ਜਿਹੜਾ ਪਿੰਡ ਆਉਂਦਾ, ਜੇ ਉਸ ਦੇ ਵਿੱਚ ਕੁਝ ਗਲਤ ਹੋ ਰਿਹਾ ਹੈ ਤਾਂ ਉਹ ਵੀ ਐਮ ਸੀ ਨੂੰ ਸਵਾਲ ਕਰਿਆ ਜਾਂਦਾ ਕਿ ਤੇਰੇ ਪਿੰਡ ਕਿਉਂ ਕੁਝ ਗਲਤ ਹੋ ਗਿਆ। ਜੇ ਕੁਝ ਸਹੀ ਕੀਤਾ ਜਾਂਦਾ ਤਾਂ ਵੀ ਆਂਦਾ ਹੁੰਦਾ ਕਿ ਇਹ ਐਮ ਸੀ ਬਹੁਤ ਵਧੀਆ ਹੈ, ਹੈ ਨਾ। ਨੌਜਵਾਨ ਐਮ ਸੀ ਹੋ ਤੁਸੀਂ, ਹੈ ਨਾ, ਇਹ ਬਹੁਤ ਵਧੀਆ ਗੱਲ ਹੈ ਕਿ ਆਪਣੇ ਹਾਣ ਦਾ ਇੱਕ ਯੂਥ ਜਿਹੜਾ ਐਮ ਸੀ ਬਣਾਇਆ ਗਿਆ। ਇਹ ਜਿਹੜੇ ਸਮਾਗਮ ਹੋ ਰਹੇ ਨੇ, ਇਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਇਸ ਤੋਂ ਪਹਿਲਾਂ ਵੀ ਬਹੁਤ ਕਬੱਡੀ ਕੱਪ ਤੁਹਾਡੇ ਪਿੰਡ ਹੁੰਦੇ ਨੇ, ਜੰਡਪੁਰ ਪਿੰਡ ਦੇ ਵਿੱਚ ਕੀ ਖਾਸ ਹੈ, ਕਿਹੜੀ ਚੀਜ਼ ਖਾਸ ਬਣਾਉਂਦੀ ਹੈ ਇਸ ਪਿੰਡ ਨੂੰ?
ਜੰਡਪੁਰ ਦੇ ਵਿੱਚ ਸਾਡਾ ਏਕਾ ਹੀ ਖਾਸ ਹੈ, ਕਿਉਂਕਿ ਜਦੋਂ ਕੋਈ ਕਬੱਡੀ ਕੱਪ ਹੁੰਦਾ ਜਾਂ ਕੋਈ ਸਮਾਗਮ ਹੁੰਦਾ ਤਾਂ ਸਾਰੇ ਹੀ ਪਿੰਡ ਦੇ ਨੌਜਵਾਨ ਇਕੱਠੇ ਹੋ ਕੇ ਇੱਕ ਸਲਾਹ ਨਾਲ ਕਰਾਉਂਦੇ ਆ। ਸਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਪਾਰਟੀਬਾਜ਼ੀ ਹੈ ਨਹੀਂ ਜੀ, ਤਾਂ ਕਰਕੇ ਹੀ ਸਮਾਗਮ ਇਹ ਜੋ ਬੜੇ ਸਮਾਗਮ ਹੈ ਸਿਰਾ ਚੜ੍ਹਦੇ ਆ। ਲੇਕਿਨ ਇਹਦੇ ਵਿੱਚ ਵੀ ਕੁਝ ਜਿਹੜੇ ਗਲਤ ਅਨਸਰ ਹੁੰਦੇ ਆ ਜੀ, ਜਿੱਦਾਂ ਹੁਣ ਐਡਾ ਬੜਾ ਇਕੱਠ ਹੋਣਾ ਹੈ ਜੀ, ਕਈ ਚੋਰ ਵੀ ਆਉਂਦੇ ਆ ਜੀ, ਕਈ ਮੋਟਰਸਾਈਕਲ ਚੱਕਣੇ ਵਾਲੇ ਆਉਣੇ ਆ ਜੀ।
ਹਾਂਜੀ,
ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਉਹਨਾਂ ਨੂੰ ਵੀ ਸਾਡੀ ਇਸ ਚੀਜ਼ 'ਤੇ ਪੂਰੀ ਨਿਗਾਹ ਰਹੂਗੀ ਵੀ ਇੱਦਾਂ ਦਾ ਕੋਈ ਗਲਤ ਅਨਸਰ ਨਾ ਇੱਥੇ ਪਹੁੰਚੇ। ਸੋ ਸਾਰੇ ਇਲਾਕਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਬੇਨਤੀ ਹੈ ਕਿ ਦਸ, ਗਿਆਰਾਂ, ਬਾਰਾਂ ਨੂੰ ਵੱਧ ਤੋਂ ਵੱਧ ਪਿੰਡ ਜੰਡਪੁਰ ਦੋ ਸੌ ਫੁੱਟ ਰੋਡ, ਸਨੀ ਇਨਕਲੇਵ ਸੈਕਟਰ ਇੱਕ ਸੌ ਤੇਈ ਨੇੜੇ ਵੱਧ ਤੋਂ ਵੱਧ ਪਹੁੰਚਣ। ਅਸੀਂ ਹਰੇਕ ਚੀਜ਼ ਦਾ ਅਰੇਂਜਮੈਂਟ ਬਹੁਤ ਹੀ ਸਧਾਰਨ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਕੀਤਾ ਹੋਇਆ, ਚਾਹੇ ਉਹ ਪਾਰਕਿੰਗ ਹੋਵੇ, ਚਾਹੇ ਉਹ ਜੋੜਿਆਂ ਦੀ ਸੇਵਾ ਹੋਵੇ, ਚਾਹੇ ਉਹ ਲੰਗਰ ਹੋਵੇ। ਸੋ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਪਹੁੰਚਣ ਅਤੇ ਗੁਰਬਾਣੀ ਦਾ ਲਾਹਾ ਲੈਣ।
ਕਿੰਨੇ ਕੁ ਟਾਈਮ ਪਹਿਲਾਂ ਤਿਆਰੀ ਸ਼ੁਰੂ ਹੋ ਜਾਂਦੀ ਹੈ ਜਦੋਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਸਮਾਗਮ ਕਰਾਉਣਾ ਹੁੰਦਾ ਹੈ ਨਾ? ਕਿਉਂਕਿ ਆਪਾਂ ਨੋਰਮਲ ਸਮਾਗਮ ਕਰਾਉਂਦੇ ਹਾਂ, ਗੁਰੂ ਘਰ ਦੇ ਵਿੱਚ ਹੋ ਜਾਂਦਾ, ਆਪਾਂ ਨੂੰ ਪਤਾ ਕਿ ਪਿੰਡ ਦੇ ਬੰਦਿਆਂ ਨੇ ਆਉਣਾ, ਪਰ ਇੱਥੇ ਆਪਾਂ ਨੂੰ ਪਤਾ ਕਿ ਆਪਾਂ ਨੂੰ ਇਹ ਵੀ ਨਹੀਂ ਜਾਣਕਾਰੀ ਕਿ ਕਿੰਨੀ ਗਿਣਤੀ ਦੇ ਵਿੱਚ ਕਿੰਨੇ ਪਿੰਡਾਂ ਤੋਂ ਲੋਕ ਆ ਜਾਣ। ਤਾਂ ਕਿੰਨੇ ਕੁ ਟਾਈਮ ਪਹਿਲਾਂ ਤਿਆਰੀ ਹੋ ਜਾਂਦੀ ਹੈ, ਕਿੰਨਾ ਕੁ ਖਰਚਾ ਆ ਜਾਂਦਾ, ਇਹ ਸਾਰੀ ਚੀਜ਼ਾਂ ਮੈਨੇਜ ਕਿਵੇਂ ਹੁੰਦੀਆਂ ਨੇ?
ਨਹੀਂ, ਪਹਿਲਾਂ ਵੀ ਅਸੀਂ ਦੋ ਵਾਰੀ ਸਮਾਗਮ ਇਹ ਕਰਵਾ ਚੁੱਕੇ ਹਾਂ ਜੀ, ਅਤੇ ਅੰਦਾਜ਼ਾ ਤਾਂ ਕਿਉਂਕਿ ਬਾਬਾ ਜੀ ਦੇ ਦੀਵਾਨ ਕਾਫੀ ਟਾਈਮ ਤੋਂ ਬੰਦ ਸੀ, ਅੱਜ ਮੇਰੇ ਖਿਆਲ 'ਚ ਤੀਜਾ ਦੀਵਾਨ ਸਾਡਾ ਲੱਗਣਾ ਸਟਾਰਟ ਹੋਣਾ ਜੀ। ਇਸ ਕਰਕੇ ਲੋਕਾਂ ਨੂੰ ਉਤਸ਼ਾਹ ਬਹੁਤ ਹੈ ਜੀ। ਇਕੱਠ ਮੇਰੇ ਖਿਆਲ 'ਚ ਅੰਦਾਜ਼ਾ ਹੀ ਨਹੀਂ ਆਪਾਂ ਲਾ ਸਕਦੇ ਵੀ ਕਿੰਨਾ ਹੋ ਜਾਣਾ, ਬਹੁਤ ਜ਼ਿਆਦਾ ਇਕੱਠ ਹੋ ਜਾਣਾ। ਲੇਕਿਨ ਅਸੀਂ ਅਰੇਂਜਮੈਂਟ ਹੈ ਜੋ ਉਹ ਬਹੁਤ ਜ਼ਿਆਦਾ ਕਰੇ ਹੋਏ ਨੇ ਵੀ ਸਾਨੂੰ ਪਤਾ ਹੈ ਵੀ ਇਹ ਦੀਵਾਨ ਕਾਫੀ ਟਾਈਮ ਬਾਅਦ ਲੱਗਣੇ ਸਟਾਰਟ ਹੋਏ ਨੇ, ਤਾਂ ਜੋ ਵੀ ਇਕੱਠ ਵੱਧ ਹੋਣਾ, ਇਸ ਕਰਕੇ ਅਸੀਂ ਅਰੇਂਜਮੈਂਟ ਵੀ ਬਹੁਤ ਜ਼ਿਆਦਾ ਕਰਿਆ ਵਾ ਅਤੇ ਲੋਕਾਂ 'ਚ ਉਤਸ਼ਾਹ ਵੀ ਬਹੁਤ ਹੈ।
ਠੀਕ ਹੈ ਜੀ,
ਸਾਨੂੰ ਬਾਹਰ ਤੋਂ ਵੀ ਫੋਨ ਆਉਂਦੇ ਆ, ਪੂਰੇ ਹਲਕੇ 'ਚੋਂ ਵੀ, ਕਦੇ ਕਿਤੋਂ ਕਦੇ ਕਿਤੋਂ ਵੀ ਕਦੋਂ ਪ੍ਰੋਗਰਾਮ ਹੈ। ਸੋ ਮੈਨੂੰ ਉਮੀਦ ਹੈ ਵੀ ਇਸ ਵਾਰ ਜੋ ਪਿਛਲੇ ਦੀਵਾਨਾਂ 'ਚ ਇਕੱਠ ਹੋਇਆ ਸੀ ਉਸ ਨਾਲੋਂ ਡਬਲ ਜ਼ਰੂਰ ਹੋਵੇਗਾ।
ਬਿਲਕੁਲ। ਵੀਰੇ, ਜਿਹੜੇ ਅੰਮ੍ਰਿਤ ਸੰਚਾਰ ਕਰਾਏ ਜਾ ਰਹੇ ਨੇ, ਹਨਾ, ਜਿਹੜੇ ਅੰਮ੍ਰਿਤ ਛਕਣਗੇ, ਹਨਾ, ਗੁਰੂ ਦੇ ਲੜ ਲੱਗਣਗੇ, ਉਹਨਾਂ ਵਾਸਤੇ ਕੋਈ ਖਾਸ ਪ੍ਰਬੰਧ ਹੈਗੇ ਨੇ? ਕੋਈ ਖਾਸ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਜਾਂ ਉਹਨਾਂ ਦੇ ਸਨਮਾਨ ਨੂੰ ਲੈ ਕੇ, ਜਾਂ ਜਿਹੜਾ ਬੰਦਾ ਗੁਰੂ ਵਾਲਾ ਬਣ ਜਾਂਦਾ ਉਹਨਾਂ ਵਾਸਤੇ ਪਿੰਡ ਵੱਲੋਂ ਕੁਝ ਕੀਤਾ ਜਾ ਰਿਹਾ ਹੈ?
ਹਾਂਜੀ, ਪਿੰਡ ਨਿਵਾਸੀਆਂ ਵੱਲੋਂ ਜਿਹੜੀ ਕਕਾਰਾਂ ਦੀ ਸੇਵਾ ਹੈ, ਉਹ ਉਹਨਾਂ ਵੱਲੋਂ ਜਿਹੜੇ ਲੋੜਵੰਦ ਹੈ ਉਹਨਾਂ ਲਈ ਅਸੀਂ ਫ੍ਰੀ ਕਰ ਦਿੱਤੀ ਗਈ ਹੈ ਅਤੇ ਜਿਹੜੇ ਵੀ ਲੋੜਵੰਦ ਪਿੰਡਾਂ 'ਚੋਂ ਸੰਗਤ ਆਉਣੀ ਚਾਹੁੰਦੀ ਹੈ, ਉਹ ਸਾਡੇ ਕਨੈਕਟ ਨੰਬਰ ਕਰਕੇ ਅਸੀਂ ਉਹਨਾਂ ਲਈ ਬੱਸ ਦਾ ਅਰੇਂਜ ਵੀ ਕਰ ਸਕਦੇ ਹਨ। ਜਿਹੜੇ ਸੰਗਤ ਆਉਣ ਚਾਹੁੰਦੇ ਪਰ ਉਹਨਾਂ ਨੂੰ ਆਉਣ ਲਈ ਕੋਈ ਦਿੱਕਤ ਜਾਂ ਪਰੇਸ਼ਾਨੀ ਹੈਗੀ ਹੈ, ਉਹ ਸਾਡੇ ਨਾਲ ਕੰਟੈਕਟ ਵੀ ਕਰ ਸਕਦੇ ਹਨ। ਅਸੀਂ ਉਹਨਾਂ ਦਾ ਕੋਈ ਨਾ ਕੋਈ ਪ੍ਰਬੰਧ ਜਾਂ ਹੀਲਾ ਵਸੀਲਾ ਜ਼ਰੂਰ ਕਰਾਂਗੇ। ਬਸ ਇਹੀ ਹੈ ਵੀ ਜ਼ਰੂਰ ਸੰਗਤਾਂ ਵੱਧ ਚੜ੍ਹ ਕੇ ਇਹ ਸਮਾਗਮਾਂ ਵਿੱਚ ਹਿੱਸਾ ਲੈਣ ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਬਿਲਕੁਲ। ਤਾਂ ਪਿੰਡ ਜੰਡਪੁਰ ਦੇ ਨੌਜਵਾਨ ਸਾਡੇ ਨਾਲ ਮੌਜੂਦ ਸੀਗੇ। ਮਿੱਟੀ ਮਿਤੀ ਦਸ, ਗਿਆਰਾਂ, ਬਾਰਾਂ ਅਕਤੂਬਰ ਨੂੰ ਨਾ ਗੁਰੂ ਮਾਨਿਓ ਚੇਤਨਾ ਸਮਾਗਮ ਪਿੰਡ ਜੰਡਪੁਰ ਦੇ ਵਿੱਚ ਕਰਾਏ ਜਾ ਰਹੇ ਹੈ। ਬਾਈ ਕਹਿੰਦੇ ਕਿ ਜੇ ਕੋਈ ਸੰਗਤ ਇੱਥੇ ਆਉਣਾ ਚਾਹੁੰਦੀ ਹੈ ਪਰ ਉਹਨਾਂ ਦੇ ਕੋਲ ਸਾਧਨ ਨਹੀਂ ਹੈਗਾ, ਅਸੀਂ ਉਹਨਾਂ ਵਾਸਤੇ ਬੱਸ ਦਾ ਅਰੇਂਜਮੈਂਟ ਵੀ ਕਰਵਾ ਦੇਵਾਂਗੇ। ਬਾਕੀ ਜਿਹੜੇ ਅੰਮ੍ਰਿਤ ਛਕਣਗੇ ਉਹਨਾਂ ਲਈ ਜਿਹੜੀ ਫ੍ਰੀ ਕਕਾਰਾ ਦੀ ਸੇਵਾ ਪਿੰਡ ਦੇ ਵੱਲੋਂ ਕੀਤੀ ਜਾਊਗੀ। ਐਡਰੈਸ ਬਾਈ ਉਹਨਾਂ ਨੇ ਦੱਸ ਦਿੱਤਾ ਕਿ ਕਿਸ ਤਰ੍ਹਾਂ ਦਾ ਪ੍ਰਬੰਧ ਹੋਊਗਾ ਉੱਥੇ ਪਾਰਕਿੰਗ ਨੂੰ ਲੈ ਕੇ, ਹੋਰ ਬਹੁਤ ਸਾਰੀ ਚੀਜ਼ਾਂ, ਜਿਵੇਂ ਐਡੇ ਵੱਡੇ ਇਕੱਠ ਦੇ ਵਿੱਚ ਸਾਨੂੰ ਕੁਛ ਚੀਜ਼ਾਂ ਰਹਿੰਦੀਆਂ ਨੇ ਕਿ ਕਿਤੇ ਸਾਡਾ ਜਿਹੜਾ ਸਾਧਨ ਹੈ ਉਹ ਚੋਰੀ ਨਾ ਹੋ ਜਾਵੇ, ਹੈ ਨਾ, ਅਸੀਂ ਜੋੜੇ ਕਿੱਥੇ ਲਾਵਾਂਗੇ, ਉਹ ਸਾਰੀ ਚੀਜ਼ਾਂ ਦਾ ਪ੍ਰਬੰਧ ਬੜੇ ਤਰੀਕੇ ਦੇ ਨਾਲ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਕੀਤਾ ਜਾਵੇਗਾ। ਤਾਂ ਮੈਂ ਚਾਹੁੰਦਾ ਕਿ ਬਾਈ ਤੁਸੀਂ ਕੋਈ ਮੋਬਾਈਲ ਨੰਬਰ ਵਗੈਰਾ ਦੱਸ ਦਿਓ, ਕਿਉਂਕਿ ਜਿਹੜੀ ਸੰਗਤ ਚਾਹੁੰਦੀ ਹੈ ਕਿ ਅਸੀਂ ਆਉਣਾ ਪਰ ਸਾਡੇ ਕੋਲ ਸਾਧਨ ਨਹੀਂ ਹੈਗਾ ਜਾਂ ਹੋਰ ਕੋਈ ਵੀ ਜ਼ਰੂਰਤ ਪੈਂਦੀ ਹੈ ਤਾਂ ਉਹ ਤੁਹਾਡੇ ਤੱਕ ਸੰਪਰਕ ਕਰ ਸਕਣ।
ਇਹ ਸਾਡਾ ਜਿਹੜਾ ਇਹ ਮੋਬਾਇਲ ਨੰਬਰ ਹੈਗੇ ਆ, ਇਹ ਜਿਹੜੇ ਜਿੰਨੇ ਵੀ ਪੋਸਟਰ ਜਾਂ ਬੈਨਰ ਹੈਗੇ ਉਹਨਾਂ ਦੇ ਉੱਤੇ ਤਕਰੀਬਨ ਹੈਗੇ ਹੀ ਹੈਗੇ ਆ, ਅਤੇ ਮੈਂ ਇੱਕ ਵਾਰੀ ਬੋਲ ਵੀ ਦਿੰਦਾ, ਨੜਿਨਵੇਂ ਇੱਕ ਸੌ ਉਣੰਜਾ ਚੁਰਾਨਵੇਂ ਚਾਰ ਸੌ ਪੈਂਤੀ, ਪਚਾਨਵੇਂ ਜ਼ੀਰੋ ਚੁਤਾਲੀ ਇਕਿਆਸੀ ਟ੍ਰਿਪਲ ਜ਼ੀਰੋ, ਅਠਾਨਵੇਂ ਪੰਜ ਸੌ ਅਠਵੰਜਾ ਸੋਲਾਂ ਛੇ ਸੌ ਇੱਕ। ਤੁਸੀਂ ਇਹਨਾਂ ਨੰਬਰਾਂ 'ਤੇ ਕੋਈ ਵੀ ਜਾਣਕਾਰੀ ਜਿਹੜੀ ਹੈਗੀ ਆ ਉਹ ਲੈ ਸਕਦੇ ਹਾਂ, ਜਾਂ ਕੋਈ ਵੀ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ ਸਮਾਗਮਾਂ ਨੂੰ ਲੈ ਕੇ ਜਾਂ ਕੁਛ ਵੀ ਤੁਹਾਨੂੰ ਕੋਈ ਚੀਜ਼ ਦੀ ਲੋੜ ਹੋਵੇ ਤਾਂ ਇਸ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹਨ ਅਤੇ ਅਸੀਂ ਉਹਨਾਂ ਲਈ ਜ਼ਰੂਰ ਜਿੰਨਾ ਵੀ ਹੈਗਾ ਉਹ ਪ੍ਰਬੰਧ ਕਰ ਸਕੀਏ।